ਸ੍ਰੀ ਵਾਹਿਗੁਰੂ ਸਾਹਿਬ ਜੀ।
ਸਾਹਿਬ ਜੀ। ਗਇਓ ਨਿਕੇਤ ਨਾਨਕੀ ਤਬ ਹੀ, ਭੀ ਸਸੰਖ ਜਬ ਦੇਖਾ।
ਭਾਈ ਮਰਦਾਨਾ ਜੀ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਆਗਿਆ ਲੈ ਕਰਕੇ ਬੇਬੇ ਨਾਨਕੀ ਜੀ ਦੇ ਘਰ ਦੇ ਵਿੱਚ ਗਏ ਹਨ ਤੇ ਜਦੋਂ ਘਰ ਦੇ ਵਿੱਚ ਪਹੁੰਚੇ ਹਨ, ਬੇਬੇ ਨਾਨਕੀ ਜੀ ਭਾਈ ਮਰਦਾਨਾ ਜੀ ਨੂੰ ਦੇਖ ਕਰਕੇ ਬੜੀ ਸ਼ੰਕਾ ਦੇ ਸਹਿਤ ਹੋਏ ਹਨ।
ਸੁੰਦਰ ਪੀੜਾ ਦੀਨ ਵਿਛਾਈ, ਆਦਰ ਕੀਨ ਵਿਸੇਖਾ।
ਤੇ ਬੇਬੇ ਨਾਨਕੀ ਜੀ ਨੇ ਭਾਈ ਮਰਦਾਨੇ ਦਾ ਸਤਿਕਾਰ ਕਰਕੇ ਬੜਾ ਸੋਹਣਾ ਪੀੜ੍ਹਾ ਵਿਛਾ ਕਰਕੇ ਬੈਠਣ ਵਾਸਤੇ ਦਿੱਤਾ ਹੈ ਤੇ ਬੜਾ ਹੀ ਭਾਈ ਮਰਦਾਨਾ ਜੀ ਦਾ ਆਦਰ ਸਤਿਕਾਰ ਕੀਤਾ ਹੈ।
ਬਹੁਤ ਦਿਵਸ ਮਹਿ ਹਮ ਘਰ ਆਇਓ, ਕਹਾਂ ਰਹੇ ਮਰਦਾਨਾ।
ਤੇ ਪੁੱਛਣ ਲੱਗੇ ਹਨ, ਭਾਈ ਮਰਦਾਨਾ ਜੀ, ਬੜੇ ਦਿਨ ਬਾਅਦ ਤੁਸੀਂ ਸਾਡੇ ਘਰ ਦੇ ਵਿੱਚ ਆਏ ਹੋ, ਇੰਨੇ ਦਿਨ ਕਿੱਥੇ ਰਹਿਣਾ ਕੀਤੇ, ਕਿੱਥੇ ਇੰਨੇ ਦਿਨ ਤੁਹਾਨੂੰ ਲੱਗ ਗਏ ਹਨ, ਇਸ ਤਰ੍ਹਾਂ ਪੁੱਛ ਰਹੇ ਹਨ।
ਇਹ ਰਬਾਬ ਕੀ ਕੀਮਤ ਕਿਤਨੀ, ਜੋ ਅਤ ਸੁੰਦਰ ਆਨਾ।
ਤੇ ਪੁੱਛਣ ਲੱਗੇ ਕਿ ਭਾਈ ਮਰਦਾਨਾ ਜੀ, ਜਿਹੜੀ ਤੁਸੀਂ ਇੰਨੀ ਸੋਹਣੀ ਰਬਾਬ ਲੈ ਕਰਕੇ ਆਏ ਹੋ, ਇਹ ਰਬਾਬ ਦੀ ਕਿੰਨੀ ਕੁ ਕੀਮਤ ਹੈ, ਇਸ ਦੀ ਕੀਮਤ ਕਿਤਨੀ ਹੈ, ਕਿੰਨੇ ਦੀ ਇਹ ਰਬਾਬ ਆਈ ਹੈ, ਇਹ ਵੀ ਸਾਨੂੰ ਦੱਸਣਾ ਕਰੋ।
ਭਰਾਤਾ ਕੌਣ ਥਾਨ ਅਬ ਬੈਸੇ, ਕਮਲ ਬਦਨ ਗਤ ਦੈਨਾ।
ਤੇ ਮੁਕਤੀ ਦੇ ਦਾਤੇ ਸਤਿਗੁਰੂ ਗਰੀਬ ਨਵਾਜ ਕਮਲ ਦੇ ਮੁਖ ਸਮਾਨ ਸਤਿਗੁਰੂ ਜੀ ਕਿਸ ਸਥਾਨ ਤੇ ਆਪ ਬੈਠੇ ਹੋਏ ਹਨ, ਆਪ ਕਿੱਥੇ ਹਨ?
ਕਹਿ ਮਰਦਾਨਾ ਆਇਸ ਲੈ ਘਰ, ਹਉ ਜਾਵੋ ਨਿਜ ਐਨਾ।
ਤੇ ਭਾਈ ਮਰਦਾਨਾ ਜੀ ਕਹਿਣ ਲੱਗੇ, ਭੈਣ ਬੇਬੇ ਨਾਨਕੀ ਜੀ, ਮੈਂ ਤੇ ਉਹਨਾਂ ਤੋਂ ਆਗਿਆ ਲੈ ਕਰਕੇ ਆਇਆ ਹਾਂ ਤੇ ਆਪਣੇ ਨਗਰ ਤਲਵੰਡੀ ਨੂੰ ਜਾ ਰਿਹਾ ਹਾਂ।
ਨਿਵਹਿ ਸੰਗ ਨਾ ਤਿਨ ਕੋ ਮੁਝ ਤੇ, ਕਲਾਵਾਨ ਅਵਤਾਰਾ।
ਉਹ ਤੇ ਕਲਾਵਾਨ ਪੁਰਸ਼ ਹਨ, ਖੁਦ ਖੁਦਾ ਦੇ ਅਵਤਾਰ ਹਨ, ਤੇ ਮੇਰਾ ਉਹਨਾਂ ਦੇ ਨਾਲ ਜਿਹੜਾ ਸਾਥ ਹੈ ਪੁੱਜੇਗਾ ਨਹੀਂ। ਉਹਨਾਂ ਨੂੰ ਤੇ ਭੁੱਖ ਪਿਆਸ ਤੇ ਹੋਰ ਜਿਹੜੇ ਸਰੀਰਕ ਦੁੱਖ ਹਨ, ਇਹਨਾਂ ਦਾ ਕੋਈ ਅਸਰ ਨਹੀਂ ਹੈ, ਕਿਉਂਕਿ ਇਹ ਸਾਰੇ ਉਹਨਾਂ ਦੇ ਸਿਰਜੇ ਹੋਏ ਹਨ। ਸਾਰੀ ਸ੍ਰਿਸ਼ਟੀ, ਸਾਰੀ ਮਾਇਆ ਉਹਨਾਂ ਦੇ ਅਧੀਨ ਹੈ, ਪਰੰਤੂ ਅਸੀਂ ਸੰਸਾਰੀ ਜੀਵ ਹਾਂ, ਇਸ ਕਰਕੇ ਮੇਰਾ ਤੇ ਉਹਨਾਂ ਦਾ ਸਾਥ ਨਹੀਂ ਪੁੱਜੇਗਾ। ਮੈਂ ਉਹਨਾਂ ਤੋਂ ਆਗਿਆ ਲੈ ਕਰਕੇ ਤੇ ਆਪਣੇ ਨਗਰ ਤਲਵੰਡੀ ਨੂੰ ਜਾ ਰਿਹਾ ਹਾਂ।
ਤਿਨ ਸਮ ਹੋਵੈ ਨਿਕਟ ਰਹੈ ਸੋ, ਖਾਏ ਨ ਕਬਹੁ ਆਹਾਰਾ।
ਉਹਨਾਂ ਦੇ ਪਾਸ ਤਾਂ ਉਹੀ ਰਹਿ ਸਕਦਾ ਹੈ ਜਿਹੜਾ ਉਹਨਾਂ ਦੇ ਸਮਾਨ ਹੋਵੇ, ਉਹਨਾਂ ਦੇ ਬਰਾਬਰ ਹੋਵੇ, ਉਹਨਾਂ ਦੇ ਵਰਗਾ ਹੋਵੇ, ਜਿਹੜਾ ਉਹਨਾਂ ਦੇ ਵਾਂਗ ਭੋਜਨ ਨੂੰ ਛੱਡ ਸਕੇ ਤੇ ਭੋਜਨ ਛਕੇ ਬਿਨਾਂ ਉਹਨਾਂ ਦੇ ਨਾਲ ਰਹਿ ਸਕੇ, ਉਹੀ ਉਹਨਾਂ ਦੇ ਨਾਲ, ਉਹਨਾਂ ਦੇ ਵਰਗਾ, ਉਹਨਾਂ ਦੇ ਬਰਾਬਰ ਹੀ ਕੋਈ ਮਨੁੱਖ ਰਹਿ ਸਕਦਾ ਹੈ।
ਧਰਨ ਰਬਾਬ ਸਦਨ ਮੈਂ ਆਇਓ, ਤੁਮ ਕਹਿ ਦੇਹੋ ਸੰਦੇਸਾ।
ਤੇ ਕਹਿਣ ਲੱਗੇ, ਹੇ ਭੈਣ ਬੇਬੇ ਨਾਨਕੀ ਜੀ, ਮੈਂ ਤੇ ਰਬਾਬ ਤੁਹਾਡੇ ਘਰ ਦੇ ਵਿੱਚ ਰੱਖਣ ਵਾਸਤੇ ਆਇਆ ਹਾਂ, ਤੇ ਜੇ ਤੁਸੀਂ ਪੇਕਿਆਂ ਵਾਸਤੇ ਕੋਈ ਸੁਨੇਹਾ ਭੇਜਣਾ ਹੈ ਤੇ ਮੈਨੂੰ ਦੱਸ ਦੇਣਾ ਕਰੋ, ਮੈਂ ਤੁਹਾਡਾ ਸੁਨੇਹਾ ਲਾ ਦੇਵਾਂਗਾ।
ਤਲਵੰਡੀ ਮੈਂ ਭਇਓ ਤਿਆਰੀ, ਕਹਿਓ ਬਚਨ ਜਬ ਐਸਾ।
ਤੇ ਜਦੋਂ ਭਾਈ ਮਰਦਾਨਾ ਜੀ ਨੇ ਇਹ ਬਚਨ ਕਹੇ ਨਾ ਕਿ ਮੈਂ ਤਲਵੰਡੀ ਜਾਣ ਵਾਸਤੇ ਤਿਆਰ ਹੋਇਆ ਹਾਂ, ਮੈਂ ਆਪਣੇ ਨਗਰ ਤਲਵੰਡੀ ਜਾ ਰਿਹਾ ਹਾਂ, ਜਦੋਂ ਭਾਈ ਮਰਦਾਨਾ ਜੀ ਨੇ ਇਸ ਤਰ੍ਹਾਂ ਦੇ ਬਚਨ ਕਹੇ ਹਨ,
ਸੁਨਤ ਨਾਨਕੀ ਨੈਣਨ ਨੀਰੰ, ਬੂੰਦ ਗਿਰਤ ਧਰ ਮਾਹੀ।
ਤੇ ਬੇਬੇ ਨਾਨਕੀ ਜੀ ਨੇ ਜਦੋਂ ਇਹ ਬਚਨ ਸੁਣੇ ਹਨ, ਇਹ ਬਚਨ ਸੁਣ ਕਰਕੇ ਭੈਣ ਬੇਬੇ ਨਾਨਕੀ ਜੀ ਦੇ ਨੇਤਰਾਂ ਦੇ ਵਿੱਚੋਂ ਹੰਝੂ ਵਹਿ ਤੁਰੇ ਹਨ, ਜਲ ਵਹਿ ਤੁਰਿਆ ਹੈ ਤੇ ਧਰਤੀ ਤੇ ਹੰਝੂ ਡਿੱਗ ਰਹੇ ਹਨ।
ਧੀਰ ਹਰੀ ਉਰ ਪੀਰ ਗਹੀਰਾ, ਤਜਿਓ ਹਰਖ ਸੁਖ ਨਾਹੀ।
ਬੇਬੇ ਨਾਨਕੀ ਜੀ ਦਾ ਧੀਰਜ ਟੁੱਟ ਗਿਆ ਹੈ, ਧੀਰਜ ਖਤਮ ਹੋ ਗਿਆ ਹੈ। ਔਰ ਪੀਰ ਗਹੀਰਾ, ਹਿਰਦੇ ਵਿੱਚ ਬੜੀ ਪੀੜਾ ਉੱਠੀ ਹੈ, ਮਾਨੋ ਪੀੜਾ ਨੇ ਹਿਰਦੇ ਨੂੰ ਫੜ ਲਿਆ ਹੋਵੇ। ਤਜਿਓ ਹਰਖ ਸੁਖ ਨਾਹੀ, ਹਰਖ ਜਿਹੜੀ ਖੁਸ਼ੀ ਸੀ ਛੱਡ ਦਿੱਤੀ ਹੈ। ਜਿਹੜੀ ਖੁਸ਼ੀ ਸੀ ਭਾਈ ਮਰਦਾਨਾ ਦੀ ਰਬਾਬ ਲੈ ਕੇ ਆਏ, ਬੜੀ ਸੋਹਣੀ ਰਬਾਬ ਲਿਆਏ ਹਨ। ਹੁਣ ਭੈਣ ਜੀ ਉਹ ਖੁਸ਼ੀ ਜਿਹੜੀ ਹੈ ਹਿਰਦੇ ਵਿੱਚ ਨਹੀਂ ਹੈ, ਸੁੱਖ ਨਾਹੀ, ਹਿਰਦੇ ਵਿੱਚ ਕੋਈ ਸੁੱਖ ਨਹੀਂ ਹੈ।
ਤਨ ਸਨੇਹ ਸਾਗਰ ਮਹਿ ਮਗਨੰ, ਗਿਆਨ ਕਿਨਾਰ ਨ ਪਾਵੈ।
ਤਨ ਸਨੇਹ ਸਾਗਰ ਮਹਿ ਮਗਨੰ, ਗੁਰੂ ਰੂਪੀ ਸਾਗਰ ਦੇ ਵਿੱਚ ਬੇਬੇ ਨਾਨਕੀ ਜੀ ਨੂੰ ਆਪਣਾ ਸਰੀਰ ਦਾ ਸਨੇਹ ਜਿਹੜਾ ਹੈ ਭੁੱਲ ਗਿਆ ਹੈ। ਗੁਰੂ ਰੂਪੀ ਚਰਨਾਂ ਦੇ, ਗੁਰੂ ਰੂਪੀ ਸਾਗਰ ਦੇ ਵਿੱਚ ਮਗਨ ਹੋ ਗਏ ਹਨ। ਗਿਆਨ ਕਿਨਾਰ ਨਾ ਪਾਵੈ, ਤੇ ਹੁਣ ਗਿਆਨ ਰੂਪੀ ਕਿਨਾਰਾ ਨਹੀਂ ਲੱਭ ਰਿਹਾ ਹੈ, ਸ਼ਾਂਤੀ ਰੂਪੀ ਧੀਰਜ ਰੂਪੀ ਕਿਨਾਰਾ ਨਹੀਂ ਲੱਭ ਰਿਹਾ ਹੈ।
ਨਹਿ ਡਿਗ ਨਾਨਕ ਰੂਪ ਜਹਾਜੂ, ਜਿਸ ਅਲੰਬ ਤਰ ਜਾਵੈ।
ਤੇ ਹੁਣ ਬੇਬੇ ਨਾਨਕੀ ਜੀ ਦੇ ਪਾਸ ਨਾਨਕ ਰੂਪੀ ਜਹਾਜ਼ ਵੀ ਨਹੀਂ ਹੈ, ਜਿਸ ਦੇ ਆਸਰੇ ਬੇਬੇ ਨਾਨਕੀ ਜੀ ਇਸ ਸੋਗ ਦੇ, ਇਸ ਗਮ ਦੇ ਸਾਗਰ ਵਿੱਚੋਂ ਡੁੱਬ ਉਤਰ ਕਰਕੇ, ਤਰ ਕਰਕੇ ਪਾਰ ਹੋ ਸਕਣ। ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੈ ਪਾਰ। ਜਿਹੜਾ ਵਾਹਿਗੁਰੂ ਨਾਮ ਜਹਾਜ਼ ਹੈ, ਵਾਹਿਗੁਰੂ ਜਿਹੜਾ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਹਨ, ਜਿਹੜੇ ਨਾਮ ਦਾ ਅਵਤਾਰ ਹਨ, ਪਰਮੇਸ਼ਰ ਦਾ ਅਵਤਾਰ ਹਨ, ਉਹ ਹੁਣ ਬੇਬੇ ਨਾਨਕੀ ਜੀ ਦੇ ਪਾਸ ਵੀ ਨਹੀਂ ਹਨ ਜਿਹੜੇ ਉਹਨਾਂ ਨੂੰ ਧੀਰਜ ਦੇ ਸਕਣ, ਉਪਦੇਸ਼ ਦੇ ਸਕਣ, ਸਮਝਾ ਸਕਣ। ਤੇ ਇਸ ਤਰ੍ਹਾਂ ਬੇਬੇ ਨਾਨਕੀ ਜੀ ਬੜੇ ਹੀ ਧੀਰਜ ਤੋਂ ਰਹਿਤ ਹੋ ਰਹੇ ਹਨ, ਧੀਰਜ ਤੋਂ ਡੋਲ ਕਰਕੇ ਹਿਰਦੇ ਵਿੱਚ ਬੜੇ ਦੁਖੀ ਹੋ ਰਹੇ ਹਨ ਤੇ ਧਰਤੀ ਤੇ ਹੰਝੂ ਡੇਗ ਰਹੇ ਹਨ।
ਦਾਸੀ ਤੁਲਸਾ ਬੀਚੀ ਕੇ ਸਮ, ਉਬਰਨ ਧੀਰ ਸੁ ਦੇਈ।
ਤੇ ਪਾਸ ਖੜੀ ਦਾਸੀ ਤੁਲਸਾ ਜੋ ਹੈ, ਬੀਚੀ ਕੇ ਸਮ, ਉਹ ਲਹਿਰਾਂ ਦੇ ਸਮਾਨ ਯਤਨ ਅਨੇਕ ਕਰੇਈ, ਅਨੇਕਾਂ ਜਨੇ ਯਤਨ ਕਰਦੇ ਹਨ। ਉਬਰਨ ਧਰ ਸੋ ਦੇਈ, ਧੀਰ ਸੋ ਦੇਈ। ਬੇਬੇ ਨਾਨਕੀ ਜੀ ਦੇ ਪਾਸ ਜੋ ਤੁਲਸਾ ਦਾਸੀ ਖੜੀ ਹੈ, ਉਹ ਬੇਬੇ ਨਾਨਕੀ ਜੀ ਨੂੰ ਤਰਨ ਵਾਸਤੇ, ਉਬਰਨ ਵਾਸਤੇ ਧੀਰਜ ਰੂਪੀ ਸਹਾਰਾ ਦੇਣਾ ਕਰਦੀ ਹੈ ਕਿ ਇਸ ਧੀਰਜ ਦੇ ਨਾਲ ਧੈਰ ਰੱਖ ਕਰਕੇ, ਕੋਈ ਹੌਸਲਾ ਰੱਖ ਕਰਕੇ ਤੇ ਇਸ ਹੌਸਲੇ ਦੇ ਨਾਲ ਇਸ ਸੋਗ ਰੂਪੀ ਸਾਗਰ ਦੇ ਵਿੱਚੋਂ ਬੇਬੇ ਨਾਨਕੀ ਜੀ ਬਾਹਰ ਆ ਸਕਣ।
ਪੌਂਛਤ ਬਦਨੰ ਭਨਤ ਦਿਲਾਸਾ, ਜਤਨ ਅਨੇਕ ਕਰੇਈ।
ਬੇਬੇ ਨਾਨਕੀ ਜੀ ਦੇ ਬਦਨ ਨੂੰ, ਚਿਹਰੇ ਨੂੰ ਤੁਲਸਾ ਦਾਸੀ ਪੂੰਝਦੀ ਹੈ, ਭਨਤ ਦਿਲਾਸਾ, ਦਿਲਾਸਾ ਦਿੰਦੀ ਹੈ, ਹੌਸਲਾ ਦਿੰਦੀ ਹੈ, ਹੌਸਲਾ ਰੱਖਣਾ ਕਰੋ। ਇਸ ਤਰ੍ਹਾਂ ਅਨੇਕਾਂ ਯਤਨ ਕਰਦੀ ਹੈ ਬੇਬੇ ਨਾਨਕੀ ਜੀ ਨੂੰ ਧੀਰਜ ਦੇਣ ਦੇ, ਚੁੱਪ ਕਰਾਉਣ ਦੇ।
ਰੋਦਨ ਕਰਤ ਨ ਨਿਵਰੈ ਕਿਤ ਬਿਧ, ਜਦਪ ਰਿਦਾ ਗਿਆਨੀ।
ਭਾਵੇਂ ਕਿ ਬੇਬੇ ਨਾਨਕੀ ਦਾ ਹਿਰਦਾ ਗਿਆਨ ਦੇ ਸਹਿਤ ਹੈ, ਗਿਆਨਵਾਨ ਹੈ, ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮਹਾਰਾਜ ਦੇ ਪ੍ਰਤਾਪ ਨੂੰ ਜਾਣਦੇ ਹਨ, ਅਭੇਦ ਸਰੂਪ ਨੂੰ ਜਾਣਦੇ ਹਨ ਕਿ ਇਹ ਕਲਾਵਾਨ ਪੁਰਸ਼ ਹਨ, ਖੁਦ ਖੁਦਾ ਦੇ ਸਰੂਪ ਹਨ, ਪਰਮੇਸ਼ਰ ਦੇ ਅਵਤਾਰ ਹਨ, ਪਰੰਤੂ ਫਿਰ ਵੀ ਰੋਦਨ ਕਰਤ ਨਾ ਨਿਵਰੈ ਕਤ ਬਿਦ, ਰੋਦਨ ਕਰਦੇ ਹਨ, ਰੋਣਾ ਕਰਦੇ ਹਨ ਤੇ ਰੋਣ ਨਾਲੋਂ ਕਿਸੇ ਤਰੀਕੇ ਵੀ ਹਟਦੇ ਨਹੀਂ ਹਨ।
ਸ੍ਰੀ ਨਾਨਕ ਸਨੇਹ ਕੀ ਮਹਿਮਾ, ਵਿਛਰਨ ਤੇ ਬਿਲਖਾਨੀ।
ਤੇ ਬੇਬੇ ਨਾਨਕੀ ਜੀ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀਆਂ ਦੀ ਪ੍ਰੇਮ ਦੀ ਵਡਿਆਈ ਤੋਂ ਵਿਛੜਨ ਤੇ ਬਿਲਖਾਨੀ, ਵਿਛੜ ਕਰਕੇ ਘਬਰਾਈ ਹੋਏ ਹਨ।
ਉਤੋ ਜਰਾਮ ਗਇਓ ਕਿਤ ਕਾਜਾ, ਆਵਾ ਤਿਹ ਛਿਨ ਮਾਹੀ।
ਤੇ ਇੰਨੇ ਸਮੇਂ ਨੂੰ ਭਾਈਆ ਜੈ ਰਾਮ ਜੀ ਘਰ ਤੋਂ ਬਾਹਰ ਕਿਸੇ ਕੰਮ ਗਏ ਹੋਏ ਸਨ, ਘਰ ਦੇ ਵਿੱਚ ਵਾਪਸ ਪਰਤੇ ਹਨ।
ਬਿਸਮਾਦਿਓ ਰੋਦਤ ਪਸਯੰਤੂ, ਤੁਲਸਾ ਸੋ ਬਚ ਪ੍ਰਾਹੀ।
ਤੇ ਭਾਈਆ ਜੈ ਰਾਮ ਜੀ ਬੇਬੇ ਨਾਨਕੀ ਜੀ ਨੂੰ ਰੋਂਦਿਆਂ ਹੋਇਆਂ ਦੇਖ ਕਰਕੇ ਬਿਸਮਾਦਿਓ ਬੜੇ ਹੈਰਾਨ ਹੋਏ ਹਨ, ਕਿਉਂਕਿ ਇਤਨੇ ਧੀਰਜਵਾਨ ਗਿਆਨ ਦੇ ਸਹਿਤ ਬੇਬੇ ਨਾਨਕੀ ਜੀ ਹਨ, ਕਦੇ ਵੀ ਬੇਬੇ ਨਾਨਕੀ ਜੀ ਇਤਨਾ ਦੁਖੀ ਨਹੀਂ ਦੇਖਿਆ ਹੈ, ਰੋਂਦਿਆਂ ਹੋਇਆਂ ਨਹੀਂ ਦੇਖਿਆ ਹੈ। ਭਾਈਆ ਜੈ ਰਾਮ ਜੀ ਦੇਖ ਕਰਕੇ ਬੜੇ ਹੀ ਉਦਾਸ ਹੁੰਦੇ ਹਨ, ਬੜੇ ਹੀ ਹੈਰਾਨ ਹੁੰਦੇ ਹਨ। ਤੇ ਤੁਲਸਾ ਸੋ ਬਰਚ ਪ੍ਰਾਹੀ, ਦਾਸੀ ਤੁਲਸਾ ਨੂੰ ਪੁੱਛਦੇ ਹਨ, ਦਾਸੀ ਤੁਲਸਾ ਦੇ ਨਾਲ ਬਚਨ ਕਹਿੰਦੇ ਹਨ।
ਕਹੋ ਕੈਸੇ ਕਹਾ ਭਇਓ ਕੁਕਾਜਾ, ਰੋਦਤ ਕਾਲੂ ਤਨਿਆ।
ਤੇ ਪੁੱਛਣ ਲੱਗੇ ਹਨ ਤੁਲਸਾ ਦਾਸੀ ਨੂੰ, ਕੀ ਗੱਲ ਹੋਈ ਹੈ, ਕਿਉਂ, ਕਿਸ ਤਰ੍ਹਾਂ, ਕਿਹੜਾ ਮਾੜਾ ਕੰਮ ਹੋ ਗਿਆ ਜਿਸ ਦੇ ਨਾਲ ਰੋਦਤ ਕਾਲੂ ਤਨੀਆਂ। ਬਾਬਾ ਕਲਿਆਣ ਚੰਦ ਜੀ ਦੀ ਪੁੱਤਰੀ ਬੇਬੇ ਨਾਨਕੀ ਜੀ ਇਤਨਾ ਰੋ ਰਹੇ ਹਨ, ਐਸਾ ਕਿਹੜਾ ਮਾੜਾ ਕੰਮ ਹੋ ਗਿਆ, ਕਿਸ ਨੂੰ ਇਹਨਾਂ ਨੂੰ ਕੀ ਹੋਣਾ ਕੀਤਾ ਹੈ, ਕਿਸ ਤਰ੍ਹਾਂ ਕੀ ਹੋਇਆ ਹੈ, ਕਿਉਂ ਰੋ ਰਹੇ ਹਨ?
ਤੁਲਸਾ ਭਨਤ ਚਲਿਓ ਮਰਦਾਨਾ, ਏਕਲ ਏਕਲ ਭਰਾਤਾ ਗੁਨਿਆ।
ਤੇ ਦਾਸੀ ਤੁਲਸਾ ਦੱਸਣ ਲੱਗੀ, ਕਹਿੰਦੀ ਭਾਈ ਮਰਦਾਨਾ ਆਪਣੇ ਨਗਰ ਤਲਵੰਡੀ ਨੂੰ ਜਾ ਰਿਹਾ ਹੈ ਤੇ ਬੇਬੇ ਜੀ ਦੇ ਮਨ ਦੇ ਵਿੱਚ ਇਸ ਤਰ੍ਹਾਂ ਹੈ ਕਿ ਹੁਣ ਸਾਡੇ ਭਰਾਤਾ ਸ੍ਰੀ ਗੁਰੂ ਨਾਨਕ ਦੇਵ ਜੀ ਇਕੱਲੇ ਰਹਿ ਗਏ ਹਨ, ਕਿਉਂਕਿ ਪਹਿਲਾਂ ਭਾਈ ਬਾਲਾ ਚਲਾ ਗਿਆ ਤੇ ਹੁਣ ਭਾਈ ਮਰਦਾਨਾ ਵੀ ਆਪਣੇ ਪਿੰਡ ਨੂੰ ਜਾ ਰਿਹਾ ਹੈ। ਤੇ ਇਸ ਤਰ੍ਹਾਂ ਇਹਨਾਂ ਦੇ ਮਨ ਦੇ ਵਿੱਚ ਇਹ ਹੈ ਕਿ ਸਾਡੇ ਭਰਾਤਾ ਹੁਣ ਇਕੱਲੇ ਰਹਿ ਗਏ ਹਨ।
ਕੋਹੇ ਉਦਾਸੂ ਜਾਹੇ ਵਿਦੇਸਾ, ਵਿਛਰਨ ਕੋ ਦੁਖ ਮਾਨਾ।
ਤੇ ਇਸ ਕਰਕੇ ਬੇਬੇ ਜੀ ਉਦਾਸ ਹੋ ਰਹੇ ਹਨ। ਜਾਹਿ ਵਿਦੇਸਾ ਵਿਛੜਨ ਕੋ ਦੁੱਖ ਮਾਨਾ, ਕਿ ਸਾਡੇ ਭਰਾਤਾ ਜੀ ਹੁਣ ਵਿਦੇਸ਼ ਦੇ ਵਿੱਚ ਇਕੱਲੇ ਜਾਣਗੇ, ਇਸ ਕਰਕੇ ਵਿਛੜਨ ਦਾ, ਵਿਛੋੜੇ ਦਾ ਦੁੱਖ ਮਾਣਦੇ ਹਨ। ਵਿਛੋੜੇ ਦਾ ਦੁੱਖ ਜਿਹੜਾ ਹੈ ਆਪਣੇ ਹਿਰਦੇ ਵਿੱਚ ਮਹਿਸੂਸ ਕਰਦੇ ਹਨ। ਵਿਛੜਨ ਦੇ ਦੁੱਖ ਤੋਂ, ਵਿਛੜਨ ਦੇ ਡਰ ਤੋਂ ਦੁਖੀ ਹੋ ਕਰਕੇ ਰੋਦਨ ਕਰਦੇ ਹਨ, ਰੋਣਾ ਕਰਦੇ ਹਨ।
ਧਰਨ ਰਬਾਬ ਅਬਹਿ ਇਹ ਆਵਾ, ਸੁਨ ਕਰ ਰੋਦਨ ਠਾਨਾ।
ਤੇ ਭਾਈ ਮਰਦਾਨਾ ਹੁਣ ਘਰ ਦੇ ਵਿੱਚ ਰਬਾਬ ਰੱਖਣ ਵਾਸਤੇ ਆਇਆ ਹੈ। ਇਹ ਸੁਣ ਕਰਕੇ, ਇਹ ਜਾਣ ਕਰਕੇ ਬੇਬੇ ਨਾਨਕੀ ਜੀ ਰੋ ਰਹੇ ਹਨ।
ਭਨਤ ਜਰਾਮ ਰਹੈ ਮਰਦਾਨਾ, ਜਿਸ ਬਿਧ ਕਰੇ ਸੋ।
ਤੇ ਭਾਈਆ ਜੈ ਰਾਮ ਜੀ ਕਹਿਣ ਲੱਗੇ, ਰਹੇ ਮਰਦਾਨਾ ਜਿਸ ਬਿਧ ਕਰੀਏ ਸੋ। ਕਹਿਣ ਲੱਗੇ ਭਾਈ ਮਰਦਾਨਾ ਜੀ ਇੱਥੇ ਰਹਿਣਾ ਕਰੋ, ਜਿਸ ਤਰ੍ਹਾਂ ਉਹ ਕਹਿੰਦੇ ਹਨ ਉਸ ਤਰ੍ਹਾਂ ਹੀ ਕਰਨਾ ਕਰੋ।
ਰਾਖੈ ਇਹਾ ਨਾ ਜਾਵਹਿ ਘਰ ਕੋ, ਕਿਉ ਉਦਾਸ ਅਰ ਹੋਊ।
ਤੇ ਬੇਬੇ ਨਾਨਕੀ ਜੀ ਨੂੰ ਕਹਿਣ ਲੱਗੇ, ਰੱਖ ਇਹਾਂ, ਇਹਨਾਂ ਨੂੰ ਆਪਾਂ ਇੱਥੇ ਹੀ ਰੱਖ ਲਵਾਂਗੇ, ਨਾ ਜਾਵੇ ਘਰ ਕੋਈ, ਆਪਣੇ ਘਰ ਨਹੀਂ ਜਾਣਗੇ। ਕਿਉਂ ਉਦਾਸ ਉਰ ਹੋਊ, ਕਿਉਂ ਆਪਣੇ ਹਿਰਦੇ ਵਿੱਚ ਤੁਸੀਂ ਬੇਬੇ ਨਾਨਕੀ ਜੀ ਉਦਾਸ ਹੁੰਦੇ ਹੋ? ਇਹਨਾਂ ਨੂੰ ਇੱਥੇ ਹੀ ਰੱਖ ਲਵਾਂਗੇ, ਸਮਝਾ ਕਰਕੇ ਇੱਥੇ ਹੀ ਰੱਖ ਲੈਣਾ ਕਰਾਂਗੇ, ਘਰ ਨਹੀਂ ਜਾਣਗੇ, ਇੱਥੇ ਹੀ ਰਹਿਣਾ ਕਰਨਗੇ, ਕਿਉਂ ਉਦਾਸ ਹੁੰਦੇ ਹੋ?
ਸੁਨ ਆਰਜ ਸੁਤ ਜੇ ਮਰਦਾਨਾ, ਰਹੈ ਭਰਾਤ ਕੇ ਪਾਸੂ।
ਤੇ ਇਸ ਤਰ੍ਹਾਂ ਫਿਰ ਭਾਈਆ ਜੈ ਰਾਮ ਜੀ ਭਾਈ ਮਰਦਾਨਾ ਨੂੰ ਕਹਿਣ ਲੱਗੇ ਨੇ, ਭਾਈ ਮਰਦਾਨਾ ਜੀ ਤੁਸੀਂ ਬੁੱਧੀਮਾਨ ਪੁੱਤਰ ਹੋ ਤੇ ਆਪਣੇ ਹਿਰਦੇ ਦੇ ਵਿੱਚ ਇਸ ਤਰ੍ਹਾਂ ਇਹ ਮਹਿਸੂਸ ਕਰਨਾ ਕਰੋ, ਸੁਣਨਾ ਕਰੋ ਕੰਨਾਂ ਦੇ ਵਿੱਚ, ਜੇ ਮਰਦਾਨਾ ਰਹੇ ਭਰਾਤ ਕੇ ਪਾਸੂ, ਜੇ ਤੁਸੀਂ ਭਰਾਤਾ ਦੇ ਪਾਸ ਰਹਿਣਾ ਕਰੋਗੇ।
ਪਰਚੇ ਰਹੇ ਦੂਰ ਨਹਿ ਜਾਵਹਿ, ਨਤ ਪੁਨ ਹੋਏ ਉਦਾਸੂ।
ਤੇ ਫੇਰ ਪਰਚੇ ਰਹਿਣਗੇ, ਭਾਵੇਂ ਇਹਨਾਂ ਨੂੰ ਹੋਵੇਗਾ ਕਿ ਕੋਈ ਉਹਨਾਂ ਦੇ ਕੋਲ ਹੈ, ਉਹ ਸਾਡੇ ਪਾਸ ਰਹਿਣਾ ਕਰਨਗੇ, ਪਰਚੇ ਰਹਿਣਾ ਕਰਨਗੇ। ਦੂਰ ਨਾ ਜਾਵੇ, ਫਿਰ ਦੂਰ ਨਹੀਂ ਜਾਣਾ ਕਰਨਗੇ। ਨਤ ਪੁੰਨ ਹੋਏ ਉਦਾਸੂ, ਨਹੀਂ ਤਾਂ ਇਹ ਫੇਰ ਉਦਾਸ ਹੋ ਜਾਣਗੇ ਕਿ ਸਾਡੇ ਭਰਾਤਾ ਇਕੱਲੇ ਹਨ, ਇਕੱਲੇ ਹੀ ਇੱਧਰ ਉੱਧਰ ਭਟਕਦੇ ਫਿਰਦੇ ਹਨ। ਇਸ ਤਰ੍ਹਾਂ ਇਹ ਫੇਰ ਉਦਾਸ ਹੋ ਜਾਣਾ ਕਰਨਗੇ।
ਨਿਕਟ ਰਹਿਤ ਆਨਨ ਅਰਬਿੰਦਾ, ਕਬ ਕਬ ਹਉ ਪਸਜੰਤੂ।
ਤੇ ਉਹ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਸਾਡੇ ਨਿਕਟ ਤਾਂ ਰਹਿੰਦੇ ਹਨ, ਇੱਥੇ ਨੇੜੇ ਤਾਂ ਰਹਿੰਦੇ ਹਨ, ਤੇ ਕਦੇ-ਕਦੇ ਅਸੀਂ ਉਹਨਾਂ ਨੂੰ ਦੇਖ ਲੈਂਦੇ ਹਾਂ ਤੇ ਕਦੇ-ਕਦੇ ਉਹਨਾਂ ਨੂੰ ਦੇਖ ਕਰਕੇ ਧੀਰਜ ਦੇ ਸਹਿਤ ਹੋ ਜਾਂਦੇ ਹਾਂ, ਸੁੱਖ ਮਿਲਦਾ ਹੈ। ਇਸ ਕਰਕੇ ਤੁਸੀਂ ਸਾਡੇ ਪਾਸ ਹੀ, ਉਹਨਾਂ ਦੇ ਪਾਸ ਹੀ ਰਹਿਣਾ ਕਰੋ ਤੇ ਉਹਨਾਂ ਦਾ ਧਿਆਨ ਰੱਖਣਾ ਕਰੋ।
ਜਾਹੇ ਵਿਦੇਸ ਨਾ ਦੀਸਹਿ ਮੋਹੂ, ਮਨ ਲਖ ਯੋ ਬਿਲਖੰਤੂ।
ਤੇ ਜੇ ਵਿਦੇਸ਼ ਦੇ ਵਿੱਚ ਚਲੇ ਜਾਣਗੇ, ਸਾਨੂੰ ਦਿਖਣਾ ਨਹੀਂ ਕਰਨਗੇ, ਤੇ ਫਿਰ ਸਾਡਾ ਜਿਹੜਾ ਮਨ ਹੈ ਇਸ ਤਰ੍ਹਾਂ ਜਾਣ ਕਰਕੇ ਲਖਿਅੰਤ ਬਿਲਖੰਤੂ ਵਿਲਖਦਾ ਹੈ, ਇਸ ਤਰ੍ਹਾਂ ਜਾਣ ਕਰਕੇ ਸਾਡਾ ਜਿਹੜਾ ਮਨ ਹੈ ਇਹ ਵੈਰਾਗ ਦੇ ਸਹਿਤ ਹੁੰਦਾ ਹੈ, ਘਬਰਾਹਟ ਦੇ ਸਹਿਤ ਹੁੰਦਾ ਹੈ।
ਕਹੈ ਜਰਾਮ ਨਾਨਕ ਪਰ ਨਿਸ਼ਚਾ, ਉਰ ਥਿਰ ਗਿਰ ਸਰ ਤੇਰੇ।
ਤੇ ਕਹਿਣ ਲੱਗੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀਆਂ ਦੇ ਉੱਪਰ ਤੁਹਾਡੇ ਹਿਰਦੇ ਦੇ ਵਿੱਚ ਦ੍ਰਿੜ ਨਿਸ਼ਚਾ ਹੈ, ਆਪ ਜੀਆਂ ਦੇ ਹਿਰਦੇ ਵਿੱਚ ਦ੍ਰਿੜ ਨਿਸ਼ਚਾ ਹੈ ਕਿ ਉਹ ਜਿਹੜੇ ਹਨ ਉਹ ਪਰਮਾਤਮਾ ਦਾ, ਅਕਾਲ ਪੁਰਖ ਦਾ ਸਰੂਪ ਹਨ।
ਭਰਮ ਬੱਜਰ ਤੇ ਥਰਹਰ ਡੋਲਿਓ, ਧੀਰ ਨਸੀ ਇਹ ਬੇਰੇ।
ਬੇਬੇ ਨਾਨਕੀ ਜੀ ਨੂੰ ਕਹਿੰਦੇ ਹਨ ਕਿ ਬੇਬੇ ਨਾਨਕੀ ਜੀ, ਤੁਹਾਡੇ ਹਿਰਦੇ ਵਿੱਚ ਤੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਦ੍ਰਿੜ ਨਿਸ਼ਚਾ ਹੈ, ਅਡੋਲ ਨਿਸ਼ਚਾ ਹੈ। ਭਰਮ ਬੱਜਰ ਤੇ ਥਰਹਰ ਡੋਲਿਓ, ਜਿਵੇਂ ਇੰਦਰ ਦਾ ਜਿਹੜਾ ਸ਼ਸਤਰ ਹੈ ਬੱਜਰ, 8 ਧਾਤੂਆਂ ਦਾ ਬਣਿਆ ਹੋਇਆ ਜਿਹੜਾ ਬਹੁਤ ਹੀ ਮਜ਼ਬੂਤ ਹੈ, ਤੇ ਮਾਨੋ ਇਸ ਤਰ੍ਹਾਂ ਤੁਹਾਡੇ ਹਿਰਦੇ ਦੇ ਉੱਪਰ ਉਹ ਬੱਜਰ ਵੱਜਿਆ ਹੋਵੇ, ਭਰਮ ਰੂਪੀ ਬੱਜਰ ਵੱਜਿਆ ਹੋਵੇ, ਤੇ ਭਰਮ ਰੂਪੀ ਬੱਜਰ ਵੱਜਣ ਦੇ ਨਾਲ ਥਰਹਰ ਡੋਲਿਓ, ਤੁਹਾਡਾ ਜਿਹੜਾ ਹਿਰਦਾ ਹੈ ਡੋਲ ਗਿਆ ਹੈ। ਧੀਰ ਨੱਸੀ ਇਹ ਬੇਰੇ, ਤੁਹਾਡੇ ਹਿਰਦੇ ਵਿੱਚੋਂ ਧੀਰਜ ਕਿਵੇਂ ਟੁੱਟ ਗਿਆ ਹੈ? ਤੁਹਾਡੇ ਹਿਰਦੇ ਵਿੱਚੋਂ ਇਸ ਸਮੇਂ ਧੀਰਜ ਜਿਹੜਾ ਹੈ ਨਾਸ਼ ਹੋ ਗਿਆ ਹੈ।
ਨਿਤਾ ਪਰੀ ਮੁਝ ਕੋ ਸਮਝਾਵਤ, ਅਬ ਕਿਉ ਉਰ ਮਹਿ ਭਰਮੀ।
ਕਹਿਣ ਲੱਗੇ, ਹੇ ਭਾਗਵਾਨੇ, ਨਿਤਾ ਪ੍ਰਤੀ ਰੋਜ਼ ਤਾਂ ਤੂੰ ਮੈਨੂੰ ਸਮਝਾਉਂਦੀ ਸੀ ਕਿ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਿੰਤਾ ਨਾ ਕਰੋ, ਉਹ ਪਰਮੇਸ਼ਰ ਦੇ ਸਰੂਪ ਹਨ। ਜਿਸ ਵੇਲੇ ਸਤਿਗੁਰੂ ਜੀ ਵੇਈ ਨਦੀ ਦੇ ਵਿੱਚ ਪ੍ਰਵੇਸ਼ ਹੋਏ ਤੇ ਮੈਨੂੰ ਤੁਸੀਂ ਸਮਝਾਉਣਾ ਕੀਤਾ, ਸਾਰੇ ਡੋਲ ਗਏ ਸਨ, ਕੋਈ ਤੁਸੀਂ ਨਹੀਂ ਡੋਲੇ ਸੀ। ਤੇ ਅੱਜ ਤੁਹਾਡੇ ਹਿਰਦੇ ਦੇ ਵਿੱਚ ਕਿਹੜਾ ਭਰਮ ਰੂਪੀ ਬੱਜਰ ਵੱਜਿਆ ਹੈ ਜਿਸ ਦੇ ਨਾਲ ਤੁਹਾਡੇ ਹਿਰਦੇ ਵਿੱਚੋਂ ਧੀਰਜ ਡੋਲ ਗਿਆ ਹੈ, ਤੁਹਾਡਾ ਜਿਹੜਾ ਧੀਰਜ ਹੈ ਡੋਲ ਗਿਆ ਹੈ। ਇਸ ਤਰ੍ਹਾਂ ਤੁਸੀਂ ਨਿਤਾ ਪ੍ਰਤੀ ਸਾਨੂੰ ਸਮਝਾਉਣਾ ਕਰਦੇ ਸੀ, ਅਬ ਕਿਉ ਉਰ ਮੈਂ ਭਰਮੀ, ਹੁਣ ਤੁਸੀਂ ਹਿਰਦੇ ਵਿੱਚ ਕਿਉਂ ਭਰਮੇ ਹੋਏ ਹੋ?
ਸ਼੍ਰੀ ਨਾਨਕ ਅਬਲੰਬ ਸਦਾ ਨਿਜ, ਲਿਖਹਿ ਸੋ ਤਿਨ ਕੇ ਮਰਮੀ।
ਤੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਦਾ ਹੀ ਨਿਜ ਅਵਲੰਬ ਆਪਣੇ ਆਸਰੇ ਹਨ, ਸਦਾ ਹੀ ਆਪਣੇ ਨੇੜੇ ਹਨ, ਆਪ ਆਸਰਾ ਰੂਪ ਹਨ। ਉਹਨਾਂ ਨੂੰ ਕਿਸੇ ਹੋਰ ਦੇ ਆਸਰੇ ਦੀ ਕੀ ਲੋੜ ਹੈ? ਲਖਹਿ ਸੋ ਤਿਨ ਕੇ ਮਰਮੀ, ਜਿਹੜੇ ਉਹਨਾਂ ਦੇ ਭੇਦੀ ਹਨ, ਭੇਤੀ ਹਨ, ਉਹਨਾਂ ਦਾ ਭੇਤ ਜਾਣਦੇ ਹਨ।
ਪੁਨ ਮਰਦਾਨਾ ਜੈਸੇ ਰਹਿ ਪੁਰ, ਤੈਸੇ ਕਰਹਿ ਉਪਾਈ।
ਤੇ ਫਿਰ ਭਾਈ ਮਰਦਾਨਾ ਜੀ ਜੈਸੇ ਰਹੇ ਪੁਰ ਤੈਸੇ ਕਰਹੁ ਉਪਾਈ, ਜਿਵੇਂ ਨਗਰ ਦੇ ਵਿੱਚ ਰਹਿੰਦੇ ਹੋ ਉਸੇ ਪ੍ਰਕਾਰ ਕੋਈ ਉਪਾਅ ਕਰਨਾ ਕਰੋ।
ਕੈਸੇ ਹਿਰਦੈ ਉਦਾਸ ਭਇਓ ਹੈ, ਕਿਉ ਤਲਵੰਡੀ ਜਾਈ।
ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਤੁਹਾਡਾ ਹਿਰਦਾ ਕਿਉਂ ਉਦਾਸ ਹੋਇਆ ਹੈ? ਤੁਹਾਡਾ ਹਿਰਦਾ ਕਿਸ ਵਾਸਤੇ ਉਦਾਸ ਹੋ ਰਿਹਾ ਹੈ? ਕਿਉਂ ਆਪਣੇ ਹਿਰਦੇ ਵਿੱਚ ਉਦਾਸ ਹੋ ਕਰਕੇ, ਭਰਮ ਕਰਕੇ ਤੁਸੀਂ ਆਪਣੇ ਨਗਰ ਤਲਵੰਡੀ ਨੂੰ ਜਾਣਾ ਚਾਹੁੰਦੇ ਹੋ?
ਭਨਤ ਨਾਨਕੀ ਬੂਝੋ ਤਿਹ ਸੋ, ਕਿਉ ਦਿਲਗੀਰ ਭਇਓ ਹੈ।
ਤੇ ਭਨਤ ਨਾਨਕੀ ਬੁੱਝੋ ਤੇ ਸੋ, ਬੇਬੇ ਨਾਨਕੀ ਜੀ ਕਹਿਣ ਲੱਗੇ, ਉਸ ਨੂੰ ਪੁੱਛੋ ਕਿ ਕਿਉਂ ਤੁਮ ਦਿਲਗੀਰ ਕਿਉਂ ਹੋ ਰਿਹਾ ਹੈ, ਕਿਉਂ ਆਪਣੇ ਹਿਰਦੇ ਵਿੱਚ ਇਸ ਤਰ੍ਹਾਂ ਡੋਲ ਰਿਹਾ ਹੈ, ਕਿਉਂ ਦੁਖੀ ਹੋ ਰਿਹਾ ਹੈ?
ਕਹੈ ਜਰਾਮ ਸੁਣਿਐ ਮਰਦਾਨਾ, ਕਿਉ ਤੁਮ ਚਲਨ ਚਾਹਿਓ ਹੈ।
ਤੇ ਫਿਰ ਭਾਈਆ ਜੈ ਰਾਮ ਜੀ ਪੁੱਛਣ ਲੱਗੇ, ਭਾਈ ਮਰਦਾਨਾ ਜੀ ਸੁਣਨਾ ਕਰੋ, ਸਾਨੂੰ ਵਜ੍ਹਾ ਤੇ ਦੱਸੋ ਕਿਉਂ ਤੁਮ ਚੱਲਣ ਚਾਹਿਓ ਹੈ, ਕਿਉਂ ਤੁਸੀਂ ਜਾਣਾ ਚਾਹੁੰਦੇ ਹੋ, ਕਿਉਂ ਤਲਵੰਡੀ ਜਾ ਰਹੇ ਹੋ?
ਸ਼੍ਰੀ ਨਾਨਕ ਕੋ ਬਹੁ ਹਿਤ ਤੋ ਪਰ, ਕੈਸੇ ਭਾਈ ਭਈ ਵਿਚਾਰਾ।
ਹਾਂਜੀ, ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀਆਂ ਦਾ ਤੁਹਾਡੇ ਪ੍ਰਤੀ ਬਹੁਤ ਪ੍ਰੇਮ ਹੈ, ਤੁਹਾਨੂੰ ਬਹੁਤ ਪ੍ਰੇਮ ਕਰਦੇ ਨੇ, ਤੁਹਾਡੇ ਪ੍ਰਤੀ ਬਹੁਤ ਪ੍ਰੇਮ ਹੈ। ਚਾਹੋ ਸੋ ਲੇਹੋ ਨਾ ਅਵਾਰਾ, ਜਿਹੜਾ ਵੀ ਤੁਸੀਂ ਕੋਈ ਵਸਤੂ ਚਾਹੁੰਦੇ ਹੋ, ਜਿਸ ਵਸਤੂ ਦੀ ਵੀ ਪਦਾਰਥ ਦੀ ਲੋੜ ਹੋਵੇ, ਉਹਨਾਂ ਦੇ ਪਾਸੋਂ ਲੈ ਲੈਣਾ ਕਰੋ, ਤੁਹਾਨੂੰ ਦੇਰੀ ਵੀ ਨਹੀਂ ਲੱਗੇਗੀ। ਸਤਿਗੁਰੂ ਗਰੀਬ ਨਵਾਜ ਦੇਣ ਵਾਸਤੇ ਸਭ ਕੁਝ, ਸਾਰਾ ਕੁਝ ਦੇਣ ਵਿੱਚ ਸਮਰੱਥ ਹਨ ਤੇ ਉਹਨਾਂ ਨੂੰ ਕੁਝ ਦਿੰਦਿਆਂ ਹੋਇਆਂ ਦੇਰੀ ਨਹੀਂ ਲੱਗਣਾ ਕਰੇਗੀ। ਤੁਹਾਨੂੰ ਕਿਸੇ ਵਸਤੂ ਦੀ ਲੋੜ ਹੋਵੇ ਤੇ ਉਹਨਾਂ ਦੇ ਪਾਸੋਂ ਮੰਗ ਲੈਣਾ ਕਰੋ।
ਰਹੋ ਸੰਗ ਨਾ ਕਰੋ ਪਿਆਨਾ, ਚਹੋ ਜੋ ਲਿਹੋ ਨਾ ਅਵਾਰਾ।
ਤੇ ਕਹਿਣ ਲੱਗੇ ਸਤਿਗੁਰੂ ਜੀ ਭਾਈ ਮਰਦਾਨਾ ਜੀ ਨੂੰ ਕਹਿੰਦੇ ਹਨ, ਭਾਈਆ ਜੈ ਰਾਮ ਜੀ, ਕਿ ਤੁਹਾਨੂੰ ਜਿਸ ਵਸਤੂ ਦੀ ਵੀ ਲੋੜ ਹੋਵੇ ਉਹਨਾਂ ਦੇ ਪਾਸੋਂ ਲੈ ਲੈਣਾ ਕਰਿਓ ਤੇ ਇਸ ਤਰ੍ਹਾਂ ਤੁਸੀਂ ਜਾਣ ਦੀ ਵਿਚਾਰ ਨਾ ਕਰਨਾ ਕਰੋ, ਉਹਨਾਂ ਦੇ ਪਾਸ ਛੱਡ ਕਰਕੇ, ਸੰਗ ਛੱਡ ਕਰਕੇ ਜਾਣਾ ਨਾ ਕਰੋ।
ਸੁਨ ਜਰਾਮ ਤਿਨ ਸੰਗ ਨ ਨਿਬਹਿ, ਕਲਾਵਾਨ ਅਵਤਾਰਾ।
ਭਾਈਆ ਜੈ ਰਾਮ ਜੀ ਨੂੰ ਅੱਗੋਂ ਭਾਈ ਮਰਦਾਨਾ ਜੀ ਕਹਿਣ ਲੱਗੇ, ਕਹਿੰਦੇ ਉਹਨਾਂ ਦੇ ਨਾਲ ਸਾਡਾ ਸਾਥ ਨਹੀਂ ਪੁੱਜੇਗਾ, ਕਿਉਂਕਿ ਉਹ ਕਲਾਵਾਨ ਅਵਤਾਰੀ ਪੁਰਸ਼ ਹਨ।
ਲੱਗੀ ਸਮਾਧ 3 ਦਿਨ ਬੀਤੇ, ਹਾਥ ਨਾ ਆਏ ਆਹਾਰਾ।
ਤੇ ਉਹਨਾਂ ਦੀ ਸਮਾਧੀ ਲੱਗ ਗਈ, 3 ਦਿਨ ਬਤੀਤ ਹੋ ਗਏ ਸਮਾਧੀ ਦੇ ਵਿੱਚ, ਤੇ ਮੈਨੂੰ 3 ਦਿਨ ਕੋਈ ਭੋਜਨ ਹੱਥ ਨਹੀਂ ਲੱਗਿਆ, 3 ਦਿਨ ਕੋਈ ਛਕਣ ਵਾਸਤੇ ਨਹੀਂ ਮਿਲਿਆ, ਭੋਜਨ ਹੱਥ ਨਹੀਂ ਆਇਆ
ਤਿਨ ਕੋ ਭੂਖ ਪਿਆਸ ਨਹਿ ਕਬਹੂ, ਹਉ ਭੋਜਨ ਨਿਤ ਚਾਹੋ।
ਉਹਨਾਂ ਨੂੰ ਤੇ ਕਦੇ ਭੁੱਖ ਪਿਆਸ ਨਹੀਂ ਲੱਗਦੀ, ਉਹਨਾਂ ਨੂੰ ਤਾਂ ਕਦੇ ਇਸ ਦੀ ਲੋੜ ਨਹੀਂ ਹੈ। ਤੇ ਮੈਂ ਨਿਤਾ ਪ੍ਰਤੀ ਭੋਜਨ ਚਾਹੁੰਦਾ ਹਾਂ, ਸਾਨੂੰ ਤਾਂ ਨਿਤਾ ਪ੍ਰਤੀ ਭੋਜਨ ਚਾਹੀਦਾ ਹੈ।
ਨਗਰ ਮਧ ਮੁਝ ਨਹੀਂ ਸੰਦੇਹਾ, ਕਾਨਨ ਕਹਤੇ ਕਾਹੋ।
ਤੇ ਕਹਿਣ ਲੱਗੇ ਨਗਰ ਮੱਧ ਮੁਝ ਨਹੀਂ ਸੰਦੇਹਾ, ਨਗਰ ਦੇ ਵਿੱਚ ਰਹਿੰਦਿਆਂ ਤਾਂ ਮੈਨੂੰ ਕੋਈ ਸ਼ੰਕਾ ਨਹੀਂ ਕਿ ਭੋਜਨ ਮਿਲੇ ਨਾ ਮਿਲੇ, ਕਿਉਂਕਿ ਨਗਰ ਦੇ ਵਿੱਚ ਰਹਿੰਦਿਆਂ ਹੋਇਆਂ ਤੇ ਕਿਸੇ ਨਾ ਕਿਸੇ ਆਸਰੇ ਮੈਨੂੰ ਭੋਜਨ ਮਿਲ ਹੀ ਜਾਵੇਗਾ। ਕਾਨਨ ਕਹਿਤੋਂ ਖਾਹੋਂ, ਕਾਨਨ ਜੰਗਲ ਦੇ ਵਿੱਚ, ਉਜਾੜ ਦੇ ਵਿੱਚ ਮੈਂ ਕਿੱਥੋਂ ਲੈ ਕਰਕੇ ਖਾਵਾਂਗਾ, ਕਿਸ ਦੇ ਪਾਸੋਂ ਖਾਣਾ ਕਰਾਂਗਾ।
ਮਰ ਹਰੀ ਛੰਦ ਸੁਣਿਐ ਮਰਦਾਨਾ, ਕਰ ਗੁਜਰਾਨਾ ਜਿਹ ਬਿਧ ਹੋਏ ਤੁਮਾਰ।
ਤੇ ਭਾਈ ਮਰਦਾਨਾ ਨੂੰ ਕੋ ਭਾਈਆ ਜੈ ਰਾਮ ਜੀ ਕਹਿਣ ਲੱਗੇ, ਭਾਈ ਮਰਦਾਨਾ ਜੀ ਸੁਣਨਾ ਕਰੋ, ਜਿਵੇਂ ਵੀ ਹੋ ਸਕੇ ਤੁਸੀਂ ਆਪਣਾ ਗੁਜ਼ਾਰਾ ਕਰਨਾ ਕਰੋ।
ਰਹੋ ਪੁਰ ਸੁਲਤਾਨਾ ਘਰ ਘਰ ਖਾਨਾ, ਦੋਨੋਂ ਕਾਲ ਆਹਾਰ।
ਤੇ ਕਹਿਣ ਲੱਗੇ ਭਾਈ ਮਰਦਾਨਾ ਜੀ ਤੁਸੀਂ ਸੁਲਤਾਨਪੁਰ ਸਾਹਿਬ ਨਗਰ ਦੇ ਵਿੱਚ ਹੀ ਰਹਿਣਾ ਕਰੋ ਤੇ ਘਰ ਆ ਕਰਕੇ ਦੋਨੋਂ ਸਮੇਂ ਪ੍ਰਸ਼ਾਦਾ ਛਕ ਲਿਆ ਕਰੋ।
ਜੇ ਗਵਨ ਹੋ ਆਨਾ ਲੇਹੋ ਧਨ ਪਾਨਾ, ਕਰ ਖਰੀਦ ਤਹ ਖਾਹੋ।
ਤੇ ਜੇ ਤੁਸੀਂ ਕਿਤੇ ਹੋਰ ਜਾਣਾ ਹੋਵੇ, ਕਿਤੇ ਹੋਰ ਜਾਣਾ ਹੈ ਤਾਂ ਲੇਹੋ ਧਨ ਪਾਨਾ, ਆਪਣੇ ਹੱਥੀਂ ਸਾਡੇ ਪਾਸੋਂ ਧਨ ਲੈ ਜਾਓ ਹੱਥ ਦੇ ਵਿੱਚ। ਤੇ ਫੇਰ ਜੇ ਕਿਤੇ ਬਾਹਰ ਜਾਣਾ ਹੋਵੇ, ਕਿਤੇ ਹੋਰ ਜਾਣਾ ਹੋਵੇ ਤੇ ਖਰੀਦ ਕਰਕੇ ਖਾ ਲੈਣਾ ਕਰਿਓ।
ਨਾ ਕਰਹੁ ਪਿਆਨਾ ਰਹੋ ਇਹ ਥਾਨਾ, ਨਾਨਕ ਢਿਗ ਹਰ ਖਾਊ।
ਤੇ ਇਸ ਤਰ੍ਹਾਂ ਭਾਈ ਮਰਦਾਨਾ ਜੀ ਨੂੰ ਸਮਝਾ ਰਹੇ ਹਨ ਕਿ ਤੁਸੀਂ ਆਪਣੇ ਘਰ ਨਗਰ ਤਲਵੰਡੀ ਨੂੰ ਨਾ ਜਾਣਾ ਕਰੋ, ਇਸੇ ਸਥਾਨ ਤੇ ਸੁਲਤਾਨਪੁਰ ਸਾਹਿਬ ਨਗਰ ਦੇ ਵਿੱਚ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀਆਂ ਦੇ ਪਾਸ ਖੁਸ਼ੀ-ਖੁਸ਼ੀ ਰਹਿਣਾ ਕਰੋ।
ਸੁਨ ਕਰ ਮਰਦਾਨਾ ਔਰ ਹਰ ਖਾਨਾ, ਕੀਨੋ ਰਹਿਨ ਵਿਚਾਰ।
ਤੇ ਇਸ ਤਰ੍ਹਾਂ ਸੁਣ ਕਰਕੇ ਭਾਈ ਮਰਦਾਨਾ ਜੀ ਹਿਰਦੇ ਵਿੱਚ ਪ੍ਰਸੰਨ ਹੋਏ ਹਨ, ਖੁਸ਼ ਹੋਏ ਹਨ ਤੇ ਰਹਿਣ ਦੀ ਵਿਚਾਰ ਬਣਾਈ ਹੈ, ਰੁਕਣ ਦੀ ਵਿਚਾਰ ਕੀਤੀ ਹੈ।
ਮੁਖ ਬਚਨ ਬਖਾਨਾ ਤੁਮ ਕਹਿ ਮਾਨਾ, ਜਾਉ ਨ ਮੈਂ ਆਗਾਰ।
ਤੇ ਆਪਣੇ ਮੁਖ ਤੋਂ ਇਸ ਤਰ੍ਹਾਂ ਬਚਨ ਕਹਿਣ ਲੱਗੇ ਕਿ ਭਾਈਆ ਜੈ ਰਾਮ ਜੀ, ਤੁਹਾਡਾ ਕਿਹਾ ਮੈਂ ਮੰਨ ਲਿਆ, ਹੁਣ ਮੈਂ ਆਪਣੇ ਨਗਰ ਨਹੀਂ ਜਾਵਾਂਗਾ, ਹੁਣ ਮੈਂ ਇੱਥੇ ਹੀ ਰਹਿਣਾ ਕਰਾਂਗਾ।
ਹੋਈ ਪੁਨ ਰੈਨਾ ਰਹਿਓ ਸੋ ਐਨਾ, ਖੁਸ਼ੀ ਨਾਨਕੀ ਭੂਰ।
ਫਿਰ ਰਾਤ ਹੋਈ ਹੈ, ਭਾਈ ਮਰਦਾਨਾ ਜੀ ਘਰ ਦੇ ਵਿੱਚ ਰੁਕੇ ਹਨ ਤੇ ਬੇਬੇ ਨਾਨਕੀ ਜੀ ਨੂੰ ਵੀ ਬੜੀ ਖੁਸ਼ੀ ਹੋਈ ਹੈ।
ਜਾ ਹੋਏ ਰੁਕ ਗ੍ਰਹਿ ਨਰ ਜਾਵਹਿ, ਤਿਹ ਟਰ ਤਿਉ ਉਰ ਪੀਰਾ ਦੂਰ।
ਜਿਉ ਹੋਏ ਰੁਕ ਗ੍ਰਹਿ ਨਰ ਜਾਵਹਿ ਤੇਹ ਟਰ ਤਿਉ ਉਰ ਪੀਰਾ ਦੂਰ। ਜਿਵੇਂ ਕੋਈ ਮਨੁੱਖ ਘਰ ਦੇ ਵਿੱਚ ਰਹਿ ਕਰਕੇ ਤੇ ਫਿਰ ਆਪਣੇ ਘਰ ਨੂੰ ਚਲਾ ਜਾਵੇ, ਆਪਣੇ ਘਰ ਨੂੰ ਮੁੜ ਜਾਵੇ। ਉਸੇ ਪ੍ਰਕਾਰ ਬੇਬੇ ਨਾਨਕੀ ਜੀ ਦੇ ਹਿਰਦੇ ਵਿੱਚ ਜਿਹੜੀ ਪੀੜਾ ਹੋ ਰਹੀ ਸੀ, ਜਿਹੜਾ ਵਿਛੋੜੇ ਦਾ ਦੁੱਖ ਸੀ, ਮਾਨੋ ਇੱਕ ਮਹਿਮਾਨ ਦੀ ਤਰ੍ਹਾਂ, ਇੱਕ ਪ੍ਰਾਹੁਣੇ ਦੀ ਤਰ੍ਹਾਂ ਆਪਣੇ ਘਰ ਨੂੰ ਚਲਾ ਗਿਆ ਹੋਵੇ, ਦੂਰ ਹੋ ਗਿਆ ਹੈ।
ਦਵਈਆ ਛੰਦ। ਭੋਰ ਭਈ ਮਰਦਾਨਾ ਬੋਲਿਓ, ਜਾਵੋ ਨਾਨਕੀ ਪਾਸੀ।
ਤੇ ਜਦੋਂ ਸਵੇਰ ਹੋਈ, ਭਾਈ ਮਰਦਾਨਾ ਜੀ ਕਹਿਣ ਲੱਗੇ, ਭੈਣ ਜੀ, ਹੁਣ ਮੈਂ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਪਾਸ ਜਾਂਦਾ ਹਾਂ।
ਭੋਜਨ ਕਰ ਤਿਆਰ ਤੁਝ ਦੇਵਹਿ, ਖਾਏ ਜਾਹੋ ਸਦਨਾਸੀ।
ਤੇ ਫੇਰ ਮੈਨੂੰ ਭੋਜਨ ਤਿਆਰ ਕਰਕੇ ਦੇਣਾ ਕਰੋ, ਮੈਂ ਛਕ ਕਰਕੇ ਤੇ ਉਹਨਾਂ ਦੇ ਪਾਸ ਜਾਣਾ ਕਰਾਂ, ਮੇਰੀ ਭੁੱਖ ਨਾਸ ਹੋ ਜਾਵੇ।
ਮਾਨ ਬਚਨ ਮੁਖ ਅਚਹੁ ਆਹਾਰਾ, ਗਵਨਨ ਭਇਓ ਤਿਆਰੀ।
ਤੇ ਇਸ ਤਰ੍ਹਾਂ ਬਚਨ ਮੰਨ ਕਰਕੇ ਭਾਈ ਮਰਦਾਨਾ ਜੀ ਰਾਤ ਰੁਕੇ ਹਨ, ਪ੍ਰਸ਼ਾਦਾ ਛਕਿਆ ਹੈ ਤੇ ਫੇਰ ਸਤਿਗੁਰੂ ਜੀ ਦੇ ਪਾਸ ਜਾਣ ਵਾਸਤੇ ਤਿਆਰ ਹੋਏ ਹਨ।
ਗਰ ਕੋ ਚੀਰ ਜਰਾਮ ਦਇਓ ਤਬ, ਪਹਿਰਿਓ ਹਰਖਤ ਭਾਰੀ।
ਤੇ ਫੇਰ ਭਾਈ ਮਰਦਾਨਾ ਜੀ ਨੇ ਆਪਣੇ ਗਲੇ ਦਾ ਜਿਹੜੇ ਬਸਤਰ ਹਨ ਤਾਰ ਕਰਕੇ ਭਾਈ ਮਰਦਾਨਾ ਜੀ ਨੂੰ ਦਿੱਤੇ ਹਨ ਤੇ ਭਾਈ ਮਰਦਾਨਾ ਜੀ ਨੇ ਬੜੇ ਪ੍ਰਸੰਨ ਹੋ ਕਰਕੇ ਧਾਰਨ ਕਰ ਲਏ ਹਨ।
20 ਰਜ ਤਪਨ ਦੀਨੇ ਬਹੁਰੋ, ਭਨਤ ਨਾਨਕੀ ਬਹਿਨਾ।
ਬੇਬੇ ਨਾਨਕੀ ਜੀ ਨੇ ਬਚਨ ਕਹਿੰਦਿਆਂ ਹੋਇਆਂ 20 ਰਜਤ ਪਣ ਭਾਈ ਮਰਦਾਨਾ ਜੀ ਨੂੰ ਹੋਰ ਦਿੱਤੇ ਹਨ।
ਸਦਨ ਆਨ ਮੁਝ ਦਰਸ਼ਨ ਦੀਜੈ, ਪੁਨਹੁ ਬਿਨੈ ਗੁਣ ਐਨਾ।
ਤੇ ਸਤਿਗੁਰੂ ਜੀ ਨੂੰ ਇਹ ਸਾਡੀ ਬੇਨਤੀ ਕਰਨਾ, ਗੁਣਾਂ ਦੇ ਘਰ ਸਤਿਗੁਰੂ ਜੀ ਨੂੰ ਇਹ ਬੇਨਤੀ ਕਰਨਾ ਕਿ ਸਾਡੇ ਘਰ ਦੇ ਵਿੱਚ ਆ ਕਰਕੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਸਾਨੂੰ ਦਰਸ਼ਨ ਦੇਣਾ ਕਰਨ।
ਅਦਕ ਲਾਲਸਾ ਹਿਰਦੇ ਲਖ ਕਰ, ਦਇਆ ਧਾਰ ਕਰ ਆਵੈ।
ਤੇ ਮੇਰੇ ਹਿਰਦੇ ਦੀ ਅਧਿਕ ਇੱਛਾ ਦੇਖ ਕਰਕੇ, ਜਾਣ ਕਰਕੇ, ਦਇਆ ਧਾਰਨ ਕਰਕੇ ਸਤਿਗੁਰੂ ਗਰੀਬ ਨਵਾਜ ਸ੍ਰੀ ਗੁਰੂ ਨਾਨਕ ਦੇਵ ਜੀ ਘਰ ਦੇ ਵਿੱਚ ਆਉਣਾ ਕਰਨ ਤੇ ਘਰ ਆ ਕੇ ਸਾਨੂੰ ਦਰਸ਼ਨ ਦੇਣਾ ਕਰਨ। ਇਹ ਇੱਕ ਸਿੱਖ ਦੀ ਗੁਰੂ ਦੇ ਪ੍ਰਤੀ ਬੇਨਤੀ ਹੈ, ਇੱਥੇ ਭੈਣ ਭਰਾ ਦਾ ਰਿਸ਼ਤਾ ਨਹੀਂ ਹੈ। ਬੇਬੇ ਨਾਨਕੀ ਜੀ ਇੱਕ ਸਿੱਖ ਰੂਪ ਹੋ ਕਰਕੇ ਤੇ ਇੱਕ ਗੁਰੂ ਦੇ ਵਾਸਤੇ ਬੇਨਤੀ ਕਰ ਰਹੇ ਨੇ ਕਿ ਹੇ ਸਤਿਗੁਰੂ ਗਰੀਬ ਨਵਾਜ, ਤੁਸੀਂ ਘਰ ਦੇ ਵਿੱਚ ਆ ਕਰਕੇ ਸਾਨੂੰ ਦਰਸ਼ਨ ਦੇਣਾ ਕਰੋ। ਭੈਣ ਨਾਨਕੀ ਜੀ ਆਪਣੇ ਭਰਾ ਨੂੰ ਪਰਮੇਸ਼ਵਰ ਸਰੂਪ ਜਾਣ ਕਰਕੇ ਬੇਨਤੀ ਕਰ ਰਹੇ ਹਨ, ਭਾਈ ਮਰਦਾਨਾ ਜੀ, ਸਤਿਗੁਰੂ ਜੀ ਨੂੰ ਜਾ ਕੇ ਬੇਨਤੀ ਕਰਿਓ ਕਿ ਸਾਡੇ ਘਰ ਦੇ ਵਿੱਚ ਆ ਕਰਕੇ ਤੇ ਸਾਨੂੰ ਦਰਸ਼ਨ ਦੇਣਾ ਕਰਨ।
ਜਾਹੋ ਅਬਹਿ ਮਰਦਾਨਾ ਤਨ ਢਿਗ, ਅਨਤ ਥਾਨ ਨਹਿ ਜਾਵੈ।
ਤੇ ਸਤਿਗੁਰੂ ਗਰੀਬ ਨਵਾਜ ਜੀਆਂ ਦੇ ਪਾਸ ਭਾਈ ਮਰਦਾਨਾ ਜੀ ਤੁਸੀਂ ਹੁਣੇ ਜਾਣਾ ਕਰੋ, ਕਿਤੇ ਹੋਰ ਸਥਾਨ ਤੇ ਨਾ ਚਲੇ ਜਾਣਾ ਕਰਨ।
ਕੰਧੇ ਧਰ ਰਬਾਬ ਕੋ ਗਮਨਿਓ, ਸ੍ਰੀ ਗੁਰੂ ਢਿਗ ਤਬ ਜਾ ਆਇਓ।
ਬੰਦਨ ਕਰਬੈ ਸਯੋ ਗੁਰ ਬੋਲੇ, ਕਿਉ ਰਬਾਬ ਪੁਨ ਲਿਆਇਓ।
ਤੇ ਭਾਈ ਮਰਦਾਨਾ ਜੀ ਨੇ ਰਬਾਬ ਮੋਢੇ ਤੇ ਰੱਖੀ ਹੈ। ਰਬਾਬ ਲੈ ਕਰਕੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਪਾਸ ਚਲੇ ਹਨ ਤੇ ਜਾ ਕਰਕੇ ਜਦੋਂ ਸਤਿਗੁਰੂ ਜੀ ਦੇ ਪਾਸ ਨਮਸਕਾਰ ਕਰਕੇ ਬੈਠੇ ਤੇ ਸਤਿਗੁਰੂ ਗਰੀਬ ਨਵਾਜ ਭਾਈ ਮਰਦਾਨਾ ਨੂੰ ਕਹਿਣ ਲੱਗੇ, ਭਾਈ ਮਰਦਾਨਾ ਹੁਣ ਕਿਸ ਵਾਸਤੇ ਆਇਆ ਹੈ, ਹੁਣ ਕਿਉਂ ਆਇਆ ਹੈ?
ਕਹਿ ਗਇਓ ਮੈਂ ਧਰਨ ਜਬੈ ਤਹਿ, ਭਗਨੀ ਮਨ ਅਨੁਰਾਗਾ।
ਤੇ ਕਹਿਣ ਲੱਗੇ ਭਾਈ ਮਰਦਾਨਾ ਜੀ ਕਿ ਜਦੋਂ ਮੈਂ ਰਬਾਬ ਰੱਖਣ ਵਾਸਤੇ ਘਰ ਦੇ ਵਿੱਚ ਗਿਆ, ਬੇਬੇ ਨਾਨਕੀ ਦਾ ਮਨ ਪ੍ਰੇਮ ਤੇ ਅਨੁਰਾਗ ਵੈਰਾਗ ਦੇ ਨਾਲ ਭਰ ਗਿਆ।
ਮਮ ਜਾਵਨ ਕੀ ਬਾਤ ਸੁਨੀ ਤਿਨ, ਕੀਨੋ ਬੜ ਵੈਰਾਗਾ।
ਜਦੋਂ ਉਹਨਾਂ ਨੇ ਫਿਰ ਮੇਰੇ ਜਾਣ ਦੀ ਇਹ ਗੱਲ ਸੁਣੀ ਕਿ ਮੈਂ ਤਲਵੰਡੀ ਜਾ ਰਿਹਾ ਹਾਂ, ਤੇ ਉਹਨਾਂ ਦਾ ਮਨ ਵੈਰਾਗ ਦੇ ਨਾਲ ਪ੍ਰਫੁੱਲਤ ਹੋ ਗਿਆ, ਉਹਨਾਂ ਦਾ ਮਨ ਵੈਰਾਗ ਦੇ ਨਾਲ ਭਰ ਗਿਆ।
ਆਨ ਜਰਾਮ ਭਨੇ ਮੁਖ ਬਚਨਾ, ਜਬ ਲਉ ਪੁਰ ਸੁਲਤਾਨਾ।
ਤੇ ਫਿਰ ਭਾਈਆ ਜੈ ਰਾਮ ਜੀ ਨੇ ਆ ਕਰਕੇ ਸਾਨੂੰ ਬਚਨ ਕਹੇ ਕਿ ਜਿੰਨਾ ਚਿਰ ਤੁਸੀਂ ਸੁਲਤਾਨਪੁਰ ਸਾਹਿਬ ਨਗਰ ਦੇ ਵਿੱਚ ਹੋ
ਤਬ ਲਉ ਭੋਜਨ ਖਾਵਹੁ ਹਮ ਘਰ, ਪੁਨ ਦੀ ਖਰਚੀ ਪਾਨਾ।
ਤੇ ਓਨਾ ਚਿਰ ਤੁਸੀਂ ਇੱਥੇ ਸਾਡੇ ਘਰ ਦੇ ਵਿੱਚ ਆ ਕਰਕੇ ਦੋਨੋਂ ਵਕਤ ਪ੍ਰਸ਼ਾਦਾ ਪਾਣੀ ਛਕ ਲੈਣਾ। ਤੇ ਫਿਰ ਉਹਨਾਂ ਨੇ ਮੈਨੂੰ ਜੇ ਇੱਧਰ ਉੱਧਰ ਜਾਣਾ ਹੋਵੇ ਤਾਂ ਉਸ ਦੇ ਵਾਸਤੇ ਹੱਥ ਖਰਚਾ ਵੀ ਦਿੱਤਾ ਹੈ।
20 ਕਾਰ ਖਿਕ ਗਰ ਕੋ ਅੰਬਰ, ਦੈ ਕਰ ਮੁਝੈ ਪਠਾਇਆ।
ਤੇ 20 ਰਜਤਪਣ ਆਪਣੇ ਗਲੇ ਦਾ ਕੱਪੜਾ ਉਤਾਰ ਕਰਕੇ ਬਸਤਰ ਦੇ ਕਰਕੇ ਤੇ ਮੈਨੂੰ ਭਾਈਆ ਮਰਦਾਨਾ ਭਾਈਆ ਜੈਰਾਮ ਜੀ ਨੇ ਇੱਥੇ ਭੇਜਣਾ ਕੀਤਾ ਹੈ।
ਪੁਨ ਭਗਨੀ ਭਨ ਆਨ ਸਦਨ ਮੁਝ, ਦੇਹੁ ਦਰਸ਼ਨ ਕਰ ਦਾਇਆ।
ਤੇ ਫਿਰ ਬੇਬੇ ਨਾਨਕੀ ਜੀ ਨੇ ਵੀ ਬਚਨ ਕਹੇ ਹਨ, ਬੇਨਤੀ ਕੀਤੀ ਹੈ ਕਿ ਹੇ ਸਤਿਗੁਰੂ ਗਰੀਬ ਨਵਾਜ, ਘਰ ਦੇ ਵਿੱਚ ਆ ਕਰਕੇ ਤੁਸੀਂ ਸਾਨੂੰ ਦਰਸ਼ਨ ਦੇਣਾ ਕਰੋ।
ਕਾਇਆ ਕੀਨੋ ਤੈ ਇਹੋ ਕੁਕਾਮਾ, ਅੰਤ ਹੈ ਡੂਮ ਸੁਭਾਏ।
ਸਤਿਗੁਰੂ ਗਰੀਬ ਨਵਾਜ ਕਹਿਣ ਲੱਗੇ, ਕਿਆ ਕੀਨੋ ਤੈਂ ਇਹ ਕੁਕਾਮਾ, ਅੰਤਹਿ ਡੂਮ ਸੁਭਾਏ। ਕਹਿਣ ਲੱਗੇ ਸਤਿਗੁਰੂ ਜੀ ਭਾਈ ਮਰਦਾਨਾ ਜੀ ਨੂੰ ਕਿ ਭਾਈ ਮਰਦਾਨਾ ਜੀ, ਤੁਸੀਂ ਇਹ ਕਿਹੜਾ ਕੁਕਰਮ ਕਰਕੇ ਆਏ ਹੋ, ਮਾੜਾ ਕਰਮ ਕਰ ਆਏ ਹੋ। ਅੰਤਹਿ ਡੂਮ ਸੁਭਾਏ, ਅੰਤ ਨੂੰ ਓੜਕ ਨੂੰ ਡੂਮ ਜਿਹੜੇ ਮਰਾਸੀ ਹਨ ਸ਼ੋਭਾ ਪਾਉਣਗੇ ਤੁਹਾਡੇ ਕਰਕੇ।
ਆਗੈ ਤਿਨ ਪਾਲਨ ਸ੍ਰੀ ਚੰਦਾ, ਪੁਨ ਜਾਚੇ ਤੁਮ ਜਾਏ।
ਕਹਿਣ ਲੱਗੇ ਉਹ ਤੇ ਪਹਿਲਾਂ ਹੀ ਸਾਡੇ ਪੁੱਤਰ ਸ਼੍ਰੀ ਚੰਦ ਦਾ ਪਾਲਣ ਪੋਸ਼ਣ ਕਰ ਰਹੇ ਹਨ, ਤੇ ਫਿਰ ਹੁਣ ਤੁਸੀਂ ਵੀ ਉਹਨਾਂ ਦੇ ਪਾਸ ਜਾ ਕਰਕੇ ਆਪਣੀ ਮੰਗ ਰੱਖ ਲਈ ਤੇ ਤੁਸੀਂ ਵੀ ਜਾ ਕਰਕੇ ਉਹਨਾਂ ਤੋਂ ਧਨ ਮੰਗ ਲੈਣਾ ਕੀਤਾ ਹੈ।
ਭਲੋ ਕਾਜ ਕੀਨੋ ਇਹ ਨਾਹੀ, ਲਾਲਚ ਘਰ ਤਨ ਆਨਾ।
ਤੇ ਕਹਿਣ ਲੱਗੇ ਭਾਈ ਮਰਦਾਨਾ ਜੀ, ਤੁਸੀਂ ਇਹ ਚੰਗਾ ਕੰਮ ਨਹੀਂ ਕੀਤਾ ਹੈ, ਇਹ ਤੁਸੀਂ ਸੋਭਾ ਵਾਲਾ ਕੰਮ ਨਹੀਂ ਕੀਤਾ ਹੈ। ਕਰ ਲਾਲਚ ਧਨ ਆਨਾ, ਲਾਲਚ ਕਰਕੇ ਉਹਨਾਂ ਦੇ ਪਾਸੋਂ ਧਨ ਲੈ ਕਰਕੇ ਆ ਗਏ, ਉਹ ਚੰਗਾ ਕੰਮ ਨਹੀਂ ਕਰਕੇ ਆਏ ਤੁਸੀਂ।
ਜਾਹੋ ਸ਼ਬਦ ਪਰ ਮੁਰ ਮੋਰ ਸੁਦੀਜੈ, ਨਹਿ ਰਾਖੋ ਨਿਜ ਪਾਨਾ।
ਤੇ ਕਹਿਣ ਲੱਗੇ ਕਿ ਇਹ ਜਿਹੜਾ ਧਨ ਹੈ ਤੁਸੀਂ ਛੇਤੀ ਹੁਣ ਲੈ ਜਾਓ ਤੇ ਮੁੜ ਕਰਕੇ ਉਹਨਾਂ ਨੂੰ ਇਹ ਧਨ ਮੋੜ ਕਰਕੇ ਆਓ, ਆਪਣੇ ਪਾਸ ਨਹੀਂ ਤੁਸੀਂ ਇਹ ਧਨ ਰੱਖਣਾ ਹੈ, ਇਹ ਧਨ ਤੁਸੀਂ ਆਪਣੇ ਹੱਥੀਂ ਆਪਣੇ ਪਾਸ ਨਹੀਂ ਰੱਖਣਾ, ਉਹਨਾਂ ਨੂੰ ਛੇਤੀ ਦੇ ਨਾਲ ਜਾ ਕਰਕੇ ਇਹ ਧਨ ਮੋੜ ਕਰਕੇ ਆਓ। ਹੁਣ ਜਿਵੇਂ ਅੱਗੇ ਭਾਈ ਮਰਦਾਨਾ ਜੀ ਵਾਪਸ ਜਾ ਕਰਕੇ ਧਨ ਮੋੜਨਾ ਕਰਦੇ ਹਨ, ਸਤਿਗੁਰੂ ਗਰੀਬ ਨਵਾਜ਼ ਸ੍ਰੀ ਗੁਰੂ ਨਾਨਕ ਦੇਵ ਜੀ ਬੇਬੇ ਨਾਨਕੀ ਜੀ ਦੀ ਬੇਨਤੀ ਮੰਨ ਕਰਕੇ ਘਰ ਦੇ ਵਿੱਚ ਆਉਂਦੇ ਹਨ, ਦਰਸ਼ਨ ਦੇਣਾ ਕਰਦੇ ਹਨ। ਉਹ ਸਾਰੇ ਵਿਚਾਰ ਆਉਣ ਵਾਲੇ ਪ੍ਰਸੰਗਾਂ ਦੇ ਵਿੱਚ ਸਰਵਣ ਕਰਾਂਗੇ। ਸਤਿਗੁਰੂ ਗਰੀਬ ਨਵਾਜ਼ ਕਿਰਪਾ ਕਰਨ। ਇੱਥੋਂ ਤੱਕ ਵਿਚਾਰ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੀ ਖਿਮਾ ਅਗਾਂਹ ਤੋਂ ਸਤਿਗੁਰੂ ਜੀ ਬਖਸ਼ਣਹਾਰ ਹਨ, ਬਖਸ਼ ਲੈਣਾ ਜੀ।
ਭਲੋ ਕਾਜ ਕੀਨੋ ਇਹ ਨਾਹੀ, ਲਾਲਚ ਘਰ ਤਨ ਆਨਾ। ਜਾਹੋ ਸ਼ਬਦ ਮੁਰ ਮੋਰ ਸੁਦੀਜੈ, ਨਹਿ ਰਾਖੋ ਨਿਜ ਪਾਨਾ।
ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਇਆਲ, ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।